ਮੁੜ ਤੋਂ ਇੱਕ ਹੋਰ ਵੱਡੀ ਭਵਿੱਖਬਾਣੀ ਹੋ ਗਈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਧਰਤੀ ਦੇ ਉੱਤੇ ਚਾਲੇ ਪਾਉਣ ਜਾ ਰਹੇ ਹੈ। ਜਿਸ ਦਿਨ ਉਹਨਾਂ ਨੇ ਚਾਲੇ ਪਾਉਣੇ ਆ, ਉਸ ਦਿਨ ਦੁਨੀਆ ਦਾ ਅੰਤ ਹੋਵੇਗਾ। ਅੰਤ ਕਿਸ ਦਿਨ ਹੋਣਾ, ਕਿਸ ਦਿਨ ਖਾਲਸੇ ਦਾ ਰਾਜ ਹੋਵੇਗਾ, ਕਿਸ ਦਿਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਧਰਤੀ ਦੇ ਉੱਤੇ ਪੈਰ ਪਾਉਣਗੇ, ਕਿਹੜਾ ਬਚੇਗਾ, ਕਿਹੜਾ ਨਹੀਂ ਬਚੇਗਾ, ਕਿੰਨਾ ਦਾ ਨਾਸ਼ ਹੋ ਜਾਵੇਗਾ, ਕਿਹੜੀ ਜਾਤੀ ਇਸ ਧਰਤੀ ਦੇ ਉੱਤੇ ਬਚੇਗੀ, ਇਹ ਸਭ ਤੁਹਾਨੂੰ ਦੱਸਾਂਗੇ। ਸੋ ਸਾਖੀ ਦੇ ਮੁਤਾਬਿਕ ਜਿਹੜੇ ਜਿਹੜੇ ਵਚਨ ਪਹਿਲਾਂ ਹੀ ਹੋ ਚੁੱਕੀ ਹੈ, ਸੋ ਸਾਖੀ ਦੇ ਵਿੱਚ ਦਰਜ ਹੈ, ਉਹ ਸਾਰੇ ਵਚਨ ਤੁਹਾਡੇ ਨਾਲ ਸਾਂਝੇ ਕਰਾਂਗੇ। ਕਿਹੜੀਆਂ ਕਿਹੜੀਆਂ ਤੁਕਾਂ ਗੁਰੂ ਸਾਹਿਬ ਜੀ ਦੇ ਵੱਲੋਂ ਉਸ ਸਮੇਂ ਦੇ ਵਿੱਚ ਸੋ ਸਾਖੀ ਦੇ ਵਿੱਚ ਦਰਜ ਕੀਤੀਆਂ ਗਈਆਂ ਸੀ, ਕੱਲੀ ਕੱਲੀ ਤੁਕ ਵੀ ਤੁਹਾਨੂੰ ਸੁਣਾਵਾਂਗੇ। ਵੀਡੀਓ ਦੇ ਅੰਤ ਤੱਕ ਜੁੜੇ ਰਹੋ। ਤੇ ਇਸ ਤੋਂ ਪਹਿਲਾਂ ਜੇਕਰ ਤੁਸੀਂ shabad guru ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਤੁਸੀਂ ਅਜੇ ਤੱਕ shabad guru ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ, ਗੁਰੂ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੇ ਤੱਕ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਭਵਿੱਖਬਾਣੀਆਂ ਪਹੁੰਚਾਉਂਦੇ ਹਾਂ। ਤੇ ਇਸ ਤੋਂ ਪਹਿਲਾਂ ਕਈ ਸਾਰੀਆਂ ਭਵਿੱਖਬਾਣੀਆਂ ਜਿਹੜੀਆਂ ਬਿਲਕੁਲ ਸੱਚ ਹੋਈਆਂ ਨੇ, ਉਹ ਸਾਰੀਆਂ ਭਵਿੱਖਬਾਣੀਆਂ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਗਈਆਂ। ਤੁਸੀਂ ਸੋਚਦੇ ਹੋਵੋਗੇ ਕਿ ਇਹ ਤਾਂ ਬਿਲਕੁਲ ਸੱਚ ਹੋਇਆ। ਤੇ ਅੱਜ ਗੱਲ ਕਰਾਂਗੇ ਆਪਾਂ ਉਸ ਸਮੇਂ ਦੀ ਜਿਸ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਧਰਤੀ ਦੇ ਉੱਤੇ ਚਾਲੇ ਪਾਉਣਗੇ ਤੇ ਦੁਨੀਆ ਦਾ ਅੰਤ ਜੋ ਹੈ ਬਿਲਕੁਲ ਹੀ ਨਿਸ਼ਚਿਤ ਹੋ ਚੁੱਕਿਆ ਹੈ। ਇਸ ਦਿਨ ਦੁਨੀਆ ਜੋ ਹੈ ਖਤਮ ਹੋ ਜਾਏਗੀ। ਜਿਨ੍ਹਾਂ ਨੇ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਨਾ ਧਿਆਇਆ, ਉਹ ਲੋਕ ਬਿਲਕੁਲ ਵੀ ਨਹੀਂ ਬਚਣਗੇ, ਉਹਨਾਂ ਦਾ ਨਾਸ਼ ਹੋ ਜਾਵੇਗਾ, ਖਤਮ ਹੋ ਜਾਣਗੇ। ਜਿਨ੍ਹਾਂ ਨੇ ਕਦੇ ਪਰਮਾਤਮਾ ਦਾ ਨਾਮ ਧਿਆ ਕੇ ਨਹੀਂ ਦੇਖਿਆ, ਜਿਹੜੀਆਂ ਪਾਪੀ ਰੂਹਾਂ ਨੇ ਉਹਨਾਂ ਦਾ ਨਾਸ਼ ਹੋ ਜਾਵੇਗਾ। ਜਿਹੜੇ ਧੀਆਂ ਭੈਣਾਂ ਨੂੰ ਬੁਰਾ ਬੋਲਦੇ ਨੇ, ਜਿਹੜੇ ਆਪਣੀ ਘਰਵਾਲੀ ਦੀ ਕਦਰ ਨਹੀਂ ਕਰਦੇ, ਜਿਹੜੇ ਲੋਕ ਆਪਣੀ ਮਾਂ ਦੀ ਕਦਰ ਨਹੀਂ ਕਰਦੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ, ਜਿਹੜੇ ਸ਼ਰਾਬ ਪੀਂਦੇ ਨੇ, ਦਾਰੂ ਪੀਂਦੇ ਨੇ, ਨਸ਼ੇ ਕਰਦੇ ਨੇ, ਉਹਨਾਂ ਦਾ ਅੰਤ ਨਿਸ਼ਚਿਤ ਹੋ ਚੁੱਕਿਆ। ਸਿਰਫ ਉਹੀ ਲੋਕ ਇਸ ਦੁਨੀਆ 'ਤੇ ਬਚਣਗੇ ਜਿਨ੍ਹਾਂ ਨੇ ਪਰਮਾਤਮਾ ਦਾ ਹਰ ਸਮੇਂ ਨਾਂ ਧਿਆਇਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਗੁਰੂ ਘਰ ਬਣਾਏ ਗਏ, ਜਿਨ੍ਹਾਂ ਦੇ ਘਰਾਂ ਦੇ ਵਿੱਚ ਬਾਣੀ ਪੜ੍ਹੀ ਜਾਂਦੀ ਹੈ, ਪਾਠ ਲਗਾਏ ਜਾਂਦੇ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਰਮਾਤਮਾ ਦਾ ਨਾਮ ਧਿਆਇਆ ਜਾਂਦਾ ਹੈ, ਸਿਰਫ ਉਹੀ ਛੱਤਾਂ ਬਚਣਗੀਆਂ, ਬਾਕੀ ਦੁਨੀਆ ਬਿਲਕੁਲ ਹੀ ਤਬਾਹ ਹੋ ਜਾਏਗੀ। ਗੁਰੂ ਸਾਹਿਬ ਜੀ ਦੇ ਵੱਲੋਂ ਬਚਨ ਕੀਤੇ ਗਏ ਸੀ ਕਿ ਜਿਸ ਦਿਨ ਉਹਨਾਂ ਦਾ ਨੀਲਾ ਘੋੜਾ ਬਿਲਕੁਲ ਸੁੱਚਾ ਰਹੇਗਾ, ਉਸ ਦਿਨ ਗੁਰੂ ਸਾਹਿਬ ਜੀ ਇਸ ਦੁਨੀਆ ਦੇ ਉੱਤੇ ਪੈਰ ਪਾਉਣਗੇ। ਤੇ ਜਦੋਂ ਗੁਰੂ ਸਾਹਿਬ ਜੀ ਨੇ ਦੁਨੀਆ ਤੇ ਪੈਰ ਪਾ ਦਿੱਤਾ, ਫਿਰ ਇਹ ਦੁਨੀਆ ਪਵਿੱਤਰ ਪਾਕ ਹੋ ਜਾਵੇਗੀ। ਇਸ ਦੁਨੀਆ ਦੇ ਵਿੱਚੋਂ ਮਾੜੀਆਂ ਰੂਹਾਂ ਦਾ ਅੰਤ ਹੋ ਜਾਵੇਗਾ। ਕਿਸੇ ਨੂੰ ਗੁਰੂ ਸਾਹਿਬ ਜੀ ਦੇ ਦਰਸ਼ਨ ਨਹੀਂ ਹੋਣਗੇ, ਸਿਰਫ ਉਹਨਾਂ ਰੂਹਾਂ ਨੂੰ ਦਰਸ਼ਨ ਹੋਣਗੇ ਜਿਹੜੀਆਂ ਪਰਮਾਤਮਾ ਦੇ ਨਾਮ ਦੇ ਵਿੱਚ ਰਚੀਆਂ ਹੋਣਗੀਆਂ। ਜਿਹੜੀਆਂ ਪਾਪੀ ਰੂਹਾਂ ਹੋਣਗੀਆਂ, ਉਹਨਾਂ ਦਾ ਇਸ ਕਦਰ ਨਾਸ਼ ਹੋਵੇਗਾ ਕਿ ਕਿਸੇ ਦੀਆਂ ਦੇਹਾਂ ਨਹੀਂ ਲੱਭਣੀਆਂ, ਬਿਲਕੁਲ ਤਬਾਹੀ ਹੀ ਤਬਾਹੀ ਮਚ ਜਾਏਗੀ। ਇਸ ਤੋਂ ਪਹਿਲਾਂ ਅਸੀਂ ਕਲਯੁੱਗ ਦੀ ਤੁਹਾਡੇ ਨਾਲ ਗੱਲ ਕੀਤੀ ਸੀ। ਕਲਯੁੱਗ ਦੀਆਂ ਕਈ ਤੁਹਾਡੇ ਨਾਲ ਉਦਾਹਰਨਾਂ ਸਾਂਝੀਆਂ ਕਰਦੇ ਹਾਂ। ਪਿਛਲੇ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਪੂਰੇ ਪੰਜਾਬ ਭਰ ਦੇ ਵਿੱਚ ਤਬਾਹੀ ਮਚੀ ਹੋਈ ਹੈ। ਗੁਰੂ ਜੀ ਨੇ ਇਸ ਬਾਰੇ ਵੀ ਭਵਿੱਖਬਾਣੀ ਕੀਤੀ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਅਜਿਹਾ ਸਮਾਂ ਆਵੇਗਾ ਜਦੋਂ ਦੁਨੀਆ ਦੇ ਵਿੱਚ ਨਾਸ਼ ਸਿਖਰਾਂ ਤੇ ਹੋਵੇਗਾ। ਪਰ ਇਹ ਸਿਰਫ ਇੱਕ ਸ਼ੁਰੂਆਤ ਹੈ। ਇਹ ਸ਼ੁਰੂਆਤ ਬੜੀ ਛੋਟੀ ਜਿਹੀ ਹੈ। ਇੱਕ ਕਹਿੰਦੇ ਨਹੀਂ ਕਿ ਇੱਕ ਨਾ ਮਾਤਰ ਬਿੰਦੂ ਹੈ ਜੋ ਦਿਖਦਾ ਵੀ ਨਹੀਂ, ਨਾ ਦੇ ਬਰਾਬਰ ਹੈ। ਉਸ ਬਿੰਦੂ ਦੇ ਮੁਤਾਬਿਕ ਇਹ ਤਬਾਹੀ ਸੀ। ਪਿਛਲੇ ਦਿਨਾਂ ਦੇ ਵਿੱਚ ਇਸ ਕਦਰ ਤੂਫਾਨ ਆਏ ਕਿ ਹਜ਼ਾਰਾਂ ਲੱਖਾਂ ਦਰਖਤ ਟੁੱਟੇ, ਖੰਭੇ ਟੁੱਟੇ, ਟਰਾਂਸਫਾਰਮ ਟੁੱਟੇ, ਲੋਕਾਂ ਦੇ ਘਰ ਢਹਿ ਗਏ, ਲੋਕ ਮਲਬੇ ਹੇਠਾਂ ਦੱਬ ਗਏ, ਲੋਕਾਂ ਦੀਆਂ ਕੀਮਤੀ ਜਾਨਾਂ ਚਲੀਆਂ ਗਈਆਂ, ਘਰਾਂ ਦੇ ਵਿੱਚ ਬਿਜਲੀ ਨਹੀਂ ਆ ਰਹੀ। ਦੂਜੇ ਪਾਸੇ ਕਿਸਾਨਾਂ ਦੀਆਂ ਫਸਲਾਂ, ਜਿਨ੍ਹਾਂ ਨੂੰ ਉਹਨਾਂ ਨੇ ਪੁੱਤਾਂ ਵਾਂਗ ਪਾਲਿਆ ਸੀ, ਉਹ ਫਸਲਾਂ ਜਿਹੜੀਆਂ ਨੇ ਅੱਗ ਦੇ ਹਵਾਲੇ ਹੋ ਜਾਂਦੀਆਂ। ਕਾਰਨ ਕੀ ਹੈ, ਕਿਸੇ ਨੂੰ ਨਹੀਂ ਪਤਾ। ਇਮਾਰਤਾਂ ਡਿੱਗ ਜਾਂਦੀਆਂ ਨੇ, ਭੂਚਾਲ ਤੱਕ ਵੀ ਕੱਲ੍ਹ ਆ ਚੁੱਕੇ ਆ। ਦੇਖੋ ਤੁਸੀਂ ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸੀ। ਇਹ ਕਲਯੁੱਗ ਨਹੀਂ ਤਾਂ ਹੋਰ ਕੀ ਹੈ? ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਸੈਂਕੜੇ ਲੋਕਾਂ ਦੀ ਜਾਨ ਗਈ ਹੈ, ਘਰ ਤੇ ਘਰ ਟੁੱਟੇ ਨੇ, ਪਾਣੀ ਹੀ ਪਾਣੀ ਹਰ ਜਗ੍ਹਾ ਤੇ ਆਇਆ, ਹੜ੍ਹ ਤੱਕ ਵੀ ਆ ਗਏ। ਜੰਮੂ ਕਸ਼ਮੀਰ ਦੇ ਵਿੱਚ ਅੱਜ ਹੜ੍ਹ ਆਏ ਨੇ, ਕੱਲ੍ਹ ਕਿਸਾਨਾਂ ਦੀਆਂ ਫਸਲਾਂ ਬੁਰੀਆਂ ਬੁਰੀ ਤਰ੍ਹਾਂ ਸੜੀਆਂ ਨੇ, ਅੱਜ ਕਿਸਾਨਾਂ ਦੀਆਂ ਫਸਲਾਂ ਬੁਰੀ ਤਰ੍ਹਾਂ ਸੜੀਆਂ ਨੇ। ਤਬਾਹੀ ਹੀ ਤਬਾਹੀ, ਇਹ ਕਲਯੁੱਗ ਨਹੀਂ ਤਾਂ ਹੋਰ ਕੀ ਹੈ? ਇੱਕ ਨਿੱਕਾ ਜਿਹਾ ਨਾ ਮਾਤਰ ਬਿੰਦੂ ਦੇ ਬਰਾਬਰ ਦੀ ਇਹ ਤਬਾਹੀ ਹੈ। ਸੋਚੋ, ਜਿਹੜੀ ਭਵਿੱਖਬਾਣੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵੱਲੋਂ ਕੀਤੀ ਗਈ ਸੀ, ਉਸ ਭਵਿੱਖਬਾਣੀ ਦੇ ਮੁਤਾਬਿਕ ਇਸ ਦੁਨੀਆ ਦਾ ਅੰਤ ਹੋਣਾ ਨਿਸ਼ਚਿਤ ਹੈ, ਕਿਉਂਕਿ ਪਾਪ, ਕਲਯੁੱਗ ਘੋਰ ਇਸ ਕਦਰ ਵੱਧ ਚੁੱਕੇ ਨੇ, ਲੋਕਾਂ 'ਚ ਗੁੱਸਾ ਇਸ ਕਦਰ ਵੱਧ ਗਿਆ ਕਿ ਨਿੱਕੀ ਨਿੱਕੀ ਗੱਲ ਦੇ ਉੱਤੇ ਆਪਣਿਆਂ ਨੂੰ ਮਾਰ ਦਿੱਤਾ ਜਾਂਦਾ। ਅੱਜ ਦੀ ਗੱਲ ਸੁਣ ਲਓ, ਇੱਕ ਪੁੱਤ ਦੇ ਵੱਲੋਂ ਕਪੁੱਤ ਬਣ ਕੇ ਆਪਣੇ ਪਿਤਾ ਨੂੰ ਜਾਨੋਂ ਖਤਮ ਕਰ ਦਿੱਤਾ ਜਾਂਦਾ। ਵਜ੍ਹਾ ਕੀ ਸੀ? ਪਿਤਾ ਨੇ ਆਖਿਆ ਕਿ ਪੁੱਤ, ਆਪਾਂ ਫਸਲ ਘਰੇ ਰੱਖਣੀ ਹੈ, ਤੇ ਪੁੱਤ ਆਖਦਾ ਕਿ ਨਹੀਂ ਡੈਡੀ, ਆਪਾਂ ਫਸਲ ਨੂੰ ਘਰੇ ਨਹੀਂ ਰੱਖਣਾ, ਬਲਕਿ ਮੈਂ ਤਾਂ ਵੇਚਣਾ ਹੈਗਾ। ਬਸ ਇੰਨੀ ਕੁ ਗੱਲ ਸੀ ਕਿ ਆਪਣੇ ਪਿਤਾ ਦੀ ਹੀ ਜਾਨ ਲੈ ਲਿੱਤੀ। ਕੀ ਬਣਿਆ? ਕੁਝ ਵੀ ਨਹੀਂ ਬਣਿਆ। ਬਹੁਤ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਕਿ ਰੂਹ ਨੂੰ ਕੰਬਾ ਕੇ ਰੱਖ ਦਿੰਦੇ ਨੇ ਮਾਮਲੇ। ਇਹ ਕਲਯੁੱਗ ਹੀ ਹੈ, ਹੋਰ ਕੁਝ ਵੀ ਨਹੀਂ ਹੈ। ਸਿਖਰਾਂ ਤੇ ਆ ਚੁੱਕਿਆ ਕਲਯੁੱਗ, ਰਿਸ਼ਤੇ ਨਹੀਂ ਛੱਡ ਰਿਹਾ, ਕੁਝ ਵੀ ਨਹੀਂ ਇੱਥੇ ਛੱਡਿਆ ਜਾ ਰਿਹਾ, ਨਾਸ਼ ਹੀ ਨਾਸ਼ ਹੋ ਰਿਹਾ। ਇਸ ਕਰਕੇ ਸੰਗਤ ਜੀ, ਪਰਮਾਤਮਾ ਦਾ ਨਾਂ ਧਿਆਓ, ਬਾਣੀ ਪੜ੍ਹੋ, ਮਨ ਨੂੰ ਸ਼ਾਂਤ ਰੱਖੋ, ਸਭ ਦਾ ਭਲਾ ਕਰੋ। ਕੋਈ ਪੈਸਾ ਨਾਲ ਨਹੀਂ ਜਾਣਾ, ਕੋਈ ਸ਼ੋਹਰਤ ਨਹੀਂ ਨਾਲ ਜਾਣੀ। ਕੋਈ ਗਰੀਬ ਦਿਖਦਾ, ਭੁੱਖਾ ਦਿਖਦਾ, ਪਰਿਵਾਰ ਦੇ ਵਿੱਚ ਜੀ ਤਰਸਦੇ ਪਏ ਹੋਣ ਦਵਾਈ ਨੂੰ, ਤੇ ਦੂਜੇ ਪਾਸੇ ਤੁਸੀਂ ਪੈਸਾ ਸਾਂਭੀ ਚੱਲੋ, ਕੋਈ ਫਾਇਦਾ ਨਹੀਂ। ਇਸ ਕਰਕੇ ਪਰਮਾਤਮਾ ਦਾ ਨਾਮ ਧਿਆਓ, ਜਿੰਨੀ ਸੇਵਾ ਹੁੰਦੀ ਓਨੀ ਸੇਵਾ ਕਰੋ। ਗੁਰੂ ਸਾਹਿਬ ਨੇ ਆਪੇ ਹੀ ਝੋਲੀਆਂ ਭਰ ਭਰ ਕੇ ਤੁਹਾਨੂੰ ਬਰਕਤਾਂ ਦੇਣੀਆਂ ਨੇ। ਇਸ ਕਰਕੇ ਹਰ ਵੇਲੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਜਦੋਂ ਤੁਸੀਂ ਕਰੋਗੇ, ਤੁਹਾਡੀ ਰੂਹ ਪਾਕ ਪਵਿੱਤਰ ਤਰੋ ਤਾਜ਼ਾ ਹੋ ਜਾਵੇਗੀ ਤੇ ਜਦੋਂ ਦੁਨੀਆ ਦਾ ਅੰਤ ਹੋਵੇਗਾ, ਉਹਨਾਂ ਜਿਹੜੀਆਂ ਪਵਿੱਤਰ ਰੂਹਾਂ ਨੇ ਉਹਨਾਂ ਦੇ ਵਿੱਚ ਤੁਹਾਡਾ ਨਾਮ ਆ ਜਾਏਗਾ ਤੇ ਤੁਹਾਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਦੀਦਾਰੇ ਹੋ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਤੱਕ ਇਹ ਚੰਗੀ ਜਾਣਕਾਰੀ ਪਹੁੰਚਾ ਦਿਓ, ਕਿਉਂਕਿ ਗੰਦ ਮੰਦ ਤਾਂ ਬਹੁਤ ਚੱਲਦੇ ਨੇ, ਬਹੁਤ ਸ਼ੇਅਰ ਵੀ ਹੁੰਦੇ ਹੈ। ਚੰਗਾ ਪਰਮਾਤਮਾ ਦਾ ਨਾਮ ਸ਼ੇਅਰ ਕਰੋਗੇ ਨਾ ਜਦੋਂ, ਪਰਮਾਤਮਾ ਵੀ ਖੁਸ਼ ਹੋਵੇਗਾ।